ਮਾਨ ਸਾਹਿਬ ਦੇ ਘਰੇ ਸੰਗਰੂਰ ਜ਼ਿਲ੍ਹੇ ਦੇ ਕੋਨੇ-ਕੋਨੇ ਤੇ ਆਏ ਉਹਨਾਂ ਦੇ ਸਾਥੀ, Shiromani Akali Dal ਦੀ ਲੀਡਰਸ਼ਿਪ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ ਨਾਲ ਮੇਰਾ ਦਿਲੋਂ ਲਗਾਅ ਹੈ, ਇਹਨਾਂ ਨੂੰ ਵੀ ਪਤਾ ਹੈ। ਜਦੋਂ ਕਿਤੇ ਸੈਰ ਕਰਨ ਦੂਜੇ ਪਾਸੇ ਚਲੇ ਜਾਂਦੇ ਆ, ਪਰ ਮੈਂ ਇਹਨਾਂ ਦਾ ਸਾਥ ਨਹੀਂ, ਟੈਲੀਫੋਨ ਫਿਰ ਵੀ ਕਰਦਾ ਰਹਿੰਦਾ ਇਹਨਾਂ ਨੂੰ। ਹਰ ਹਫਤੇ 10 ਦਿਨ ਬਾਅਦ ਮੈਂ ਮਾਨ ਸਾਹਿਬ ਨੂੰ ਗੱਲ ਕਰ ਲੈਂਦਾ ਸੀ, ਟੈਲੀਫੋਨ ਕਰ ਲੈਂਦਾ ਸੀ, ਪੁੱਛਦਾ ਰਹਿੰਦਾ ਸੀ ਕਿ ਜਦੋਂ ਸੈਰ ਸੂਰ ਖਤਮ ਹੋ ਗਈ ਵਾਪਸ ਆ ਜਾਓ, ਕਿਉਂਕਿ ਲੋੜ, ਮੈਂ ਤੁਹਾਨੂੰ ਸਹੀ ਦੱਸਾਂ, ਨੇਕ ਇਨਸਾਨ, ਵਧੀਆ ਇਨਸਾਨ। ਤੇ ਮੈਂ ਤਾਂ ਕੱਲ੍ਹ ਮਖੌਲ ਕਰ ਰਿਹਾ ਸੀ 2 ਦਿਨ ਪਹਿਲੇ, ਮੈਂ ਇੱਕ ਫੋਟੋ ਦੇਖੀ, ਮੇਰੇ ਕੋਲੇ ਕਿਸ ਨੇ ਭੇਜੀ, ਤੁਸੀਂ ਸ਼ਾਇਦ ਦੇਖੀ ਹੋਣੀ ਹੈ। ਇੱਕ ਬੂਟੇ ਨੂੰ ਪਾਣੀ ਦੇ ਰਹੇ ਸੀ ਤੇ ਮੈਂ ਦੇਖਿਆ ਕੌਣ ਕੌਣ ਦੇ ਰਿਹਾ। ਇੱਕ ਪਾਸੇ ਪਰਮਿੰਦਰ ਸੀ, ਇੱਕ ਪਾਸੇ ਮਾਨ ਸਾਹਿਬ ਸੀ। ਪਰਮਿੰਦਰ ਢੀਂਡਸਾ ਤੇ ਮਾਨ ਸਾਹਿਬ ਦੋਨੋਂ ਇੱਕੋ ਹੀ ਬੂਟੇ ਨੂੰ ਹੈਂ। ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਮਾਨ ਸਾਹਿਬ ਆਹ ਕਿਹੜਾ ਖੁਸ਼ਕਿਸਮਤ ਬੂਟਾ ਜਿੱਥੇ ਦੋਨੋਂ ਹੀ ਪਾਣੀ ਪਾਈ ਜਾਂਦੇ ਹੋ। ਗੱਲ ਕੀਤੀ ਸੀ ਕਿ ਨਹੀਂ ਤੁਹਾਨੂੰ? ਪਰ ਮੈਂ ਤੁਹਾਨੂੰ ਦੱਸਾਂ ਕੀ ਹੈ, ਇਹਨਾਂ ਦੀ ਹਾਈ ਕਮਾਂਡ ਬਹੁਤ ਤਗੜੀ ਹੈ, ਹੋਮ ਮਿਨਿਸਟਰੀ। ਐਤਕੀ ਤਾਂ ਹੋਮ ਮਿਨਿਸਟਰੀ ਨੇ ਕਹਿ ਤੇ ਅਗਲੇ ਵਾਰ ਤੁਹਾਨੂੰ ਰੋਟੀ ਨਹੀਂ ਮਿਲਣੀ ਜੇ ਤੁਸੀਂ ਸੈਰ ਕਰਨਗੇ। ਸੈਰ ਕਰਨੀ ਹੈ ਤੇ ਇੱਥੇ ਹੀ ਕਰੀ ਚਲੋ ਘਰੇ। ਇਹਨਾਂ ਦਾ ਬੇਟਾ ਵੀ ਸਾਰਾ ਦੇਖੋ ਦਿਲੋਂ ਪੂਰੀ ਜ਼ਿੰਦਗੀ ਇਹਨਾਂ ਦੇ ਹਰ ਖੂਨ ਦੇ ਕਤਰੇ ਵਿੱਚ Akali Dal ਹੈ। Akali Dal ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਤੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਕਰਕੇ Akali Dal ਖੜਾ ਕੀਤਾ ਹੈ। ਅੱਜ ਜੇ ਬਚੇ ਬੈਠੇ ਆਪਾਂ Akali Dal ਕਰਕੇ ਹੀ ਹੈ। ਆਪਣੇ ਨਾਲ ਦੁਨੀਆ ਜਿੰਨੀਆਂ ਵੀ ਦਿੱਲੀ ਵਾਲੀਆਂ ਪਾਰਟੀਆਂ ਆਈਆਂ, ਉਹਨਾਂ ਨੇ ਕੋਈ ਨਾ ਕੋਈ ਧੋਖਾ ਆਪਾਂ ਨਾਲ ਦਿੱਤਾ ਹੈ। ਜੇ ਪੰਜਾਬ ਦੀ ਵੰਡ ਹੋਈ, ਉਦੋਂ ਕਾਂਗਰਸ ਨੇ ਆਪਣਾ ਆਪਣਾ ਰਾਜਧਾਨੀ ਨਹੀਂ ਦਿੱਤੀ। ਜਿਹੜੀ ਸਭ ਤੋਂ ਵੱਡੀ ਆਪਣੇ ਨਾਲ ਮਾਰ ਪਾਈ ਕਾਂਗਰਸ ਦੀ ਹੈ, ਜਿਹੜੀ ਰਾਜਸਥਾਨ ਨੂੰ ਸਾਰਾ ਪਾਣੀ ਅੱਧਾ ਦੇ ਦਿੱਤਾ। ਉਦੋਂ ਕਾਂਗਰਸ ਦਾ ਰਾਜ ਸੀ, ਕਾਂਗਰਸ ਨੇ ਧੱਕੇ ਨਾਲ ਪਾਣੀ ਦੇਤਾ। ਜਿਹੜੀ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ, ਜਿਹੜੇ ਮੁਲਕ ਵਿੱਚੋਂ ਦਰਿਆ ਟੱਪਦੇ ਹੈ, ਪਾਣੀ ਦਾ ਹੱਕ ਉਹਨਾਂ ਦਾ ਹੀ ਹੈ। ਪਰ ਨਹੀਂ, ਉਦੋਂ ਉਹਨਾਂ ਨੇ ਕਾਂਗਰਸ ਨੇ ਦਿੱਤਾ। ਉਹਦੇ ਬਾਅਦ ਫਿਰ ਤੋਂ SYL ਨਹਿਰ, ਬਾਕੀ ਪਾਣੀ ਸੀ ਦੇਣ ਲੱਗੇ, ਉਹ ਤਾਂ Akali Dal ਨੇ ਬਚਾ ਲਿਆ। ਤੁਹਾਡੀ ਅੱਜ ਸਾਰੇ ਬੈਠੇ ਹੋ ਤੁਸੀਂ, ਤੁਸੀਂ ਘਰੇ ਚਲੇ ਜਾਓ, ਤੁਹਾਡੇ ਕੋਲੇ ਟਿਊਬਵੈੱਲ ਕਨੈਕਸ਼ਨ ਹੈ, ਦੇਣ ਵਾਲਾ ਬਾਪੂ ਬਾਦਲ। ਜੇ ਤੁਹਾਡੇ ਉਹਦੇ ਬਿਜਲੀ ਮੁਫਤ ਆ ਰਹੀ ਹੈ, Akali Dal ਤੇ ਬਾਪੂ ਬਾਦਲ ਦੀ। ਜੇ ਤੁਹਾਡੀ ਮੰਡੀਆਂ Akali Dal ਦੀਆਂ, ਜੇ ਟਰੈਕਟਰਾਂ ਦਾ ਟੈਕਸ ਮਾਫ ਹੋਇਆ Akali Dal ਦਾ, ਜੇ ਲਿੰਕ ਰੋਡਾਂ ਬਣੀਆਂ Akali Dal ਨੇ ਹੈ, ਜੇ ਗਰੀਬ ਨੂੰ ਆਟਾ ਦਾਲ ਸ਼ਗਨ, ਕੁਛ ਵੀ ਚੀਜ਼ ਦੇਖ ਲਓ ਪੰਜਾਬ 'ਚ, ਗਰੀਬ ਨੂੰ, ਕਿਸਾਨ ਨੂੰ, ਵਪਾਰੀ ਨੂੰ ਦੇਣ ਵਾਲਾ Akali Dal, ਕਿਉਂਕਿ Akali Dal ਆਪਣਾ ਹੈ। ਜੇ ਮਾਨ ਸਾਹਿਬ ਨੇ ਕਿਹਾ ਆਹ Akali Dal ਆ ਤੁਹਾਡਾ ਹੈ, ਆ ਜੁੱਦੇ ਜਿੰਨੇ ਵੀ ਹੈ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਕਾਂਗਰਸੀ ਹੈ, ਭਾਵੇਂ ਫੁੱਲ ਵਾਲੇ ਹੈ, ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ। ਤੁਸੀਂ ਹੁਣ ਨਤੀਜਾ ਦੇਖ ਹੀ ਲਿਆ ਲੈਂਡ ਪੂਲਿੰਗ ਦਾ ਕੀ ਕਰ ਰਿਹਾ। ਤੁਹਾਡੀ ਜ਼ਮੀਨ ਖੋਹ ਰਿਹਾ, 70,000 ਕਿੱਲਾ, 65,000 ਕਿੱਲਾ ਖੋਹ ਰਿਹਾ। ਆਹ ਤਾਂ ਸ਼ੁਰੂਆਤ ਹੈ। ਜੇ ਉਹਨਾਂ ਨੂੰ ਦੇਖਿਆ ਨਾ ਕਿ ਇੱਥੇ ਕੋਈ ਰੌਲਾ ਨਹੀਂ ਪਿਆ, ਲੱਖ ਏਕੜ ਹੋਰ ਤਿਆਰੀ ਕਰੀ ਬੈਠੇ ਆ, ਤੁਹਾਡੇ ਕੋਲ ਰਹੂਗਾ ਕੀ? ਇਸ ਕਰਕੇ ਮੈਂ ਬੇਨਤੀ ਕਰਨਾ, ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਜੇ ਵਾਪਸ ਖੁਸ਼ੀਆਂ ਲੈ ਕੇ ਆਉਣੀਆਂ, ਆਪਣਾ ਰਾਜ ਲਿਆਓ, ਤੁਹਾਡਾ ਆਪਣਾ। ਆ 10 ਸਾਲ ਤੁਹਾਡੇ ਖਰਾਬ ਹੋ ਗਏ, 10 ਸਾਲ। ਪਿਛਲੇ 5 ਸਾਲ ਕਾਂਗਰਸ ਨੇ, ਕੈਪਟਨ ਨੇ, ਆ ਝਾੜੂ ਵਾਲੇ ਨੇ, ਤੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਇਨਕਲਾਬੀ ਬੰਦੇ ਹੋ, ਤੁਸੀਂ ਮਨ ਬਣਾ ਲਓ ਸੰਗਰੂਰ ਵਾਲਿਓ ਕਿ Akali Dal ਦੀ ਸਰਕਾਰ ਆਉਣੀ ਹੈ, ਬਣ ਜੂ ਤੁਹਾਡੀ ਸਰਕਾਰ। ਬਹੁਤ ਦੇਖੋ ਹੁਣ ਤਾਂ ਹਾਲਾਤ ਆਪਣੇ ਐ ਹੋ ਗਏ, ਹੁਣ ਤਾਂ ਬਾਹਰਲੇ ਮੁਲਕ ਵੀ ਆਪਣੇ ਬੱਚਿਆਂ ਨੂੰ ਲੈਣੋਂ ਹਟ ਗਏ। ਕਈ ਬੰਦੇ ਸੋਚਦੇ ਸੀ ਅਸੀਂ ਕੈਨੇਡਾ ਭੇਜ ਦਾਂਗੇ, ਆਸਟ੍ਰੇਲੀਆ ਭੇਜ ਦਾਂਗੇ, ਅਮਰੀਕਾ ਭੇਜ ਦਾਂਗੇ, ਸਾਰਿਆਂ ਨੇ ਬੰਦ ਕਰਤੇ। ਹੁਣ ਆਪਾਂ ਹੀ ਇਸ ਸੂਬੇ ਨੂੰ ਤਕੜੇ ਕਰਾਂਗੇ ਤਾਂ ਆਪਾਂ ਬਚਾਂਗੇ। ਇੱਥੇ ਇੰਡਸਟਰੀ ਆਊਗੀ, ਇੱਥੇ ਡਿਵੈਲਪਮੈਂਟ ਹੋਊਗੀ, ਇੱਥੇ ਖੇਤੀ 'ਚ ਇੰਪਰੂਵਮੈਂਟ ਆਊਗੀ। ਉਹ ਇਕੱਲੀ Akali Dal ਕਰ ਸਕਦਾ ਹੈ, ਕਿਉਂਕਿ ਸਾਡਾ ਘਰ ਹੈ, ਉਹਨਾਂ ਦਾ ਘਰ ਨਹੀਂ ਹੈ। ਉਹ ਤਾਂ ਜਿਵੇਂ ਕਿਹਾ ਗੈਸਟ ਹਾਊਸ ਵਾਸਤੇ ਆਉਂਦੇ ਇੱਥੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਅੱਜ ਬੜਾ ਦਿਲੋਂ ਮੈਨੂੰ ਖੁਸ਼ੀ ਹੈ ਤੇ ਮੈਂ ਕਈ ਮਹੀਨਿਆਂ ਦਾ ਜਦੋਂ ਗਏ ਮਾਨ ਸਾਹਿਬ ਤੁਹਾਨੂੰ ਉਦੋਂ ਹੀ ਮੈਂ ਸਭ ਤੋਂ ਅੱਛਾ, ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕੀਤੀ ਐਕਸੈਪਟ ਮਾਨ ਸਾਹਿਬ ਨਾਲ ਹੀ ਕਰਦਾ ਸੀ। ਹੈਂ, ਇਹਨਾਂ ਦਾ ਵੀ ਜਦੋਂ ਬੋਰ ਹੁੰਦੇ ਮੇਰੇ ਨਾਲ ਗੱਲ ਕਰ ਲੈਂਦੇ ਸੀ, ਜਦੋਂ ਮੇਰਾ ਜੀ ਕਰਦਾ ਸੀ ਮੈਂ ਮਾਨ ਸਾਹਿਬ ਨੂੰ ਗੱਲ ਕਰਨ ਦਿੰਦਾ ਸੀ। ਮੈਂ ਕਿਹਾ ਮਾਨ ਸਾਹਿਬ ਜਿੰਨਾ ਮਰਜ਼ੀ ਆਓ, ਮੈਂ ਤੁਹਾਨੂੰ ਲੈ ਕੇ ਹੀ ਆਉਣਾ। ਮੈਂ ਇੱਕ ਵਾਰ ਗਿਆ ਸੀ, ਮੈਂ ਹੁਣ ਚੱਕ ਲਿਆਉਣਾ, ਤੁਸੀਂ ਦੱਸੋ ਕਿੱਥੇ ਬੈਠੇ ਹੋ। ਹੈਂ, ਤੇ ਦੇਖੋ, ਹੁਣ ਸਭ ਤੋਂ ਸੀਨੀਅਰ ਹੁਣ ਮਾਨ ਸਾਹਿਬ ਹੈ। ਇਹਨਾਂ ਦੀ ਐਡਵਾਈਸ ਮਾਨ ਸਾਹਿਬ ਦੀ ਇਕੱਲੇ ਇਸ ਨਹੀਂ, ਸਾਡੀ ਪਾਰਟੀ 'ਚ ਵੀ ਮੈਨੂੰ ਲੱਗਦਾ ਸਭ ਤੋਂ ਸੀਨੀਅਰ ਤੁਸੀਂ ਹੋਣੇ ਏਜ ਵਿੱਚ। ਕਿੰਨੇ ਹੋ ਗਏ? ਇਲੈਕਸ਼ਨ ਲੜਨ ਸਭ ਤੋਂ ਸੀਨੀਅਰ। ਤੇ ਦੇਖੋ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਜਿਹੜੇ ਪੁਰਾਣੇ ਲੋਕ ਹੁੰਦੇ ਨਾ, ਉਹਨਾਂ ਨੂੰ ਹਰ ਦਾਅ ਪੇਚ ਪਤਾ ਹੁੰਦਾ। ਜਿਵੇਂ ਕਹਾਵਤ ਹੈ, ਇੱਕ ਬਜ਼ੁਰਗ ਨੂੰ ਜ਼ਰੂਰ ਨਾਲ ਕੇ ਲੈ ਕੇ ਜਾਇਆ ਕਰੋ, ਉਹਨੂੰ ਕਿਤੇ ਮੁਸ਼ਕਲ ਹੋ ਜਾਂਦਾ। ਜੇ ਮੁੰਡਿਆਂ ਨੂੰ ਕੋਈ ਮੁਸ਼ਕਲ ਆ ਜਾਏ, ਕੱਢਣ ਦਾ ਰਾਹ ਤਾਂ ਬਜ਼ੁਰਗ ਹੀ ਦੱਸਦੇ ਹੁੰਦੇ ਆ। ਇਸ ਕਰਕੇ ਮਾਨ ਸਾਹਿਬ, ਤੁਹਾਨੂੰ ਤੁਸੀਂ ਮੈਂ ਘਰ ਵਾਪਸੀ ਨਹੀਂ ਕਹਿ ਰਿਹਾ, ਮੈਂ ਕਹਿੰਦਾ ਮੇਰੇ ਤੇ ਸਿਰ ਤੇ ਹੱਥ ਰੱਖਿਓ, ਆਸ਼ੀਰਵਾਦ ਮੈਨੂੰ ਸਰੋਪਾ ਦਿਓ, ਮੈਂ ਇਹਨਾਂ ਨੂੰ ਨਹੀਂ ਦੇਣਾ, ਮੈਨੂੰ ਦੇਣਗੇ ਸਰੋਪਾ, ਕਿਉਂਕਿ ਆ ਮੇਰੇ ਬਜ਼ੁਰਗ ਹੈ, ਮੇਰੇ ਤੇ ਪਿਤਾ ਵਾਂਗੂ ਹੈ। ਤੇ ਇਸ ਕਰਕੇ ਇਹਨਾਂ ਨੇ ਮੇਰੇ ਬਾਦਲ ਸਾਹਿਬ ਦਾ ਬੜਾ ਸਾਥ ਦਿੱਤਾ, ਤੇ ਇਸ ਕਰਕੇ ਮੈਂ ਥੋਤੋਂ ਸਰੋਪਾ ਲੈ ਕੇ ਤੇ ਮੈਂ ਇੰਨੀ ਬੇਨਤੀ ਕਰਦਾ, ਤੁਸੀਂ ਸਾਰੇ ਆਪਣੇ ਸਾਥੀਆਂ ਨੂੰ ਅੱਜ ਮਨ ਬਣਾ ਲਓ, ਅੱਜ ਇੱਥੇ ਆਏ ਆ ਕਿ ਆਪਾਂ ਆਪਣੀ ਕੌਮ ਦੀ, ਆਪਣੀ ਪੰਜਾਬ ਦੀ, ਆਪਣੇ ਕਿਸਾਨਾਂ ਦੀ, ਗਰੀਬ ਦੀ, ਵਪਾਰੀ ਦੀ ਆਪਣੀ ਸਰਕਾਰ ਲੈ ਕੇ ਆਪਾਂ ਪੰਜਾਬ ਨੂੰ ਵਾਪਸ ਉਹ ਖੁਸ਼ੀਆਂ ਦੇ ਦਿਨ ਦਿਖਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਲੀਡਰਾਂ ਨੂੰ ਕਹਿੰਦਾ, ਮਾਨ ਸਾਹਿਬ ਹੁਣ ਆਪਣੇ ਸਭ ਤੋਂ ਸੀਨੀਅਰ ਹੈ ਇੱਥੇ, ਇਹ ਪਰਿਵਾਰ ਵਾਂਗੂ ਮਾਨ ਸਾਹਿਬ ਤੁਸੀਂ ਸਾਰਿਆਂ ਨੂੰ ਐਡਵਾਈਸ ਕਰੋ ਤੇ ਸਾਰੇ ਸਾਥੀਆਂ ਨੂੰ ਇੱਕ ਝੰਡੇ ਥੱਲੇ ਕਰ ਲਓ। ਨਿਸ਼ਾਨਾ ਇੱਕੋ ਇੱਕ ਹੈ, 2027 ਪੰਜਾਬ ਦੀ ਸਰਕਾਰ, ਪੰਜਾਬੀਆਂ ਦੀ ਸਰਕਾਰ।